ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਵਾਗਤ ਹੈ ਜੀ ਅੱਜ ਤੁਹਾਡਾ ਆਪਣੇ ਭੰਗੂ ਬਲੌਗ 'ਚ। ਅੱਜ ਲੱਗੇ ਹਾਂ ਜੀ ਆਪਾਂ ਕੰਬਾਈਨ ਦੀ ਰਿਪੇਅਰ ਕਰਨ, ਸਟਾਰਟ ਕਰਨ। ਉਹਦੇ ਲਈ ਆਪਾਂ ਕੰਬਾਈਨ ਕੱਢਣੀ ਸ਼ੈੱਡ 'ਚੋਂ ਬਾਹਰ। ਅੱਜ ਆ ਗਏ ਆਪਣੇ ਫੋਰਮੈਨ ਸਾਹਿਬ। ਪਹਿਲਾਂ ਕੱਢੇ ਆਪਾਂ ਟਰੈਕਟਰ ਬਾਹਰ ਸ਼ੈੱਡ 'ਚੋਂ। ਟਰੈਕਟਰ ਬਾਹਰ ਕੱਢ ਕੇ ਫਿਰ ਆਪਾਂ ਹੁਣ ਮਸ਼ੀਨ ਕੱਢ ਰਹੇ ਹਾਂ ਸਾਫ਼ ਸੂਫ ਕਰਕੇ। ਮੂਹਰੇ ਟਰੈਕਟਰ ਟਰੂਕਟਰ ਲੱਗੇ ਵੇ ਤੇ ਟਰਾਲੀ ਲੱਗੀ ਵੀ ਤੀ, ਡੀਜ਼ਲ ਟੈਂਕ ਲੱਗਿਆ ਵਾ ਤਾ, ਡੀਜ਼ਲ ਟੈਂਕ ਇੱਧਰ ਆ ਗਿਆ ਆਪਣਾ। ਬਾਕੀ ਟਰੈਕਟਰ ਕੱਢੇ ਬਾਹਰ। ਬਾਕੀ ਕਰਦੇ ਹਾਂ ਹੁਣ ਇੱਕ ਡੀਜ਼ਲ ਆਪਣਾ ਦਾਣੇ ਵਾਲਾ ਡਰੰਮ ਖੜ੍ਹਿਆ ਕੰਬਾਈਨ ਦੇ ਅੱਗੇ, ਉਹ ਵੀ ਸੈੱਟ ਕਰਕੇ ਲਾਉਣਾ ਪੈਣਾ। ਬਾਕੀ ਕਸਤੀਆਂ, ਬੈਟਰੀਆਂ ਬੂਟਰੀਆਂ ਫੋਰਮੈਨਾਂ ਨੇ, ਫੋਰਮੈਨ ਖੁਸ਼ ਹੈ ਅੱਜ ਪੂਰੇ। ਕੱਲ੍ਹ ਮੇਲਾ ਦੇਖ ਕੇ ਆਏ ਫੋਰਮੈਨ, ਆਪਣੇ ਪਿੰਡ ਗੁੱਗਾ ਮਾੜੀ ਦਾ ਮੇਲਾ ਸੀਗਾ। ਬਣੇ ਰਹੋ ਜੀ ਅੱਜ ਆਪਣੇ ਬਲੌਗ ਨਾਲ। ਹੁਣ ਪੱਪੂ ਨੂੰ ਬੁਲਾਉਂਦੇ ਹਾਂ ਆਪਾਂ, ਡਰੰਮ ਕਰਦੇ ਹਾਂ ਖਾਲੀ ਆਪਣਾ ਦਾਣਿਆਂ ਦਾ। ਪਹਿਲਾਂ ਮੈਂ ਟਰੈਕਟਰ ਦਿਖਾਉਂਦਾ ਤੁਹਾਨੂੰ। ਟਰੈਕਟਰਾਂ ਦੀਆਂ ਖੋਲ੍ਹੀਆਂ ਆਪਾਂ ਨੇ ਬੈਟਰੀਆਂ, ਤਾਂ ਮਸ਼ੀਨ ਨੂੰ ਲੱਗੀਆਂ। ਟਰੈਕਟਰ ਆਪਣੇ ਬਾਹਰ ਖੜ੍ਹੇ ਸੀਗੇ, ਮੈਂ ਕਿਹਾ ਚਲੋ ਦਿਖਾ ਦਈਏ। ਆ ਗਏ ਟਰੈਕਟਰ ਬਾਹਰ ਕੱਢ ਕੇ ਇਹਨਾਂ ਦੀ ਖੋਲ੍ਹੀਆਂ ਆਪਾਂ ਨੇ ਬੈਟਰੀਆਂ ਦੋ ਇਹਨਾਂ ਦੀਆਂ, ਇਹਨਾਂ ਦੀਆਂ ਹਾਲੈਂਡ ਫੋਰ ਵੀਲ ਦੀ ਅਤੇ ਅੱਠ ਸੌ ਪਚਵੰਜਾ ਦੀ, ਦੋਹਾਂ ਦੀ ਬੈਟਰੀਆਂ ਖੋਲ੍ਹੀਆਂ ਜੀ। ਬੈਟਰੀਆਂ ਖੋਲ੍ਹ ਕੇ ਲਾ ਕੇ ਕੰਬਾਈਨ, ਫਿਰ ਹੁਣ ਕੰਬਾਈਨ ਨੂੰ ਸਟਾਰਟ ਕਰਾਂਗੇ ਜੀ। ਮਤਲਬ ਉਹ ਬੈਟਰੀ ਨਾ ਪਈ ਪਈ ਸੌ ਗਈ ਬੈਟਰੀ, ਇੱਕ ਬੈਟਰੀ ਤਾਰੀ ਹੋਈ ਤੀ। ਲੋ ਪੱਪੂ ਵੀ ਆ ਗਿਆ ਆਪਣਾ ਥੈਲੇ ਲੈ ਕੇ, ਡਰੰਮ ਲੱਗੇ ਆ ਖਾਲੀ ਕਰਨ। ਉਹ ਥੋੜ੍ਹਾ ਬਾਅਦ 'ਚ ਭਰਿਆ ਸੀਗਾ ਕਣਕ, ਕੰਬਾਈਨ ਅੰਦਰ ਲਾਏ ਵੀ ਬਾਅਦ ਤਾਂ ਭਰਿਆ ਸੀਗਾ ਡਰੰਮ, ਇਸ ਕਰਕੇ ਥੋੜ੍ਹੀ ਦਿੱਕਤ ਆ ਰਹੀ ਸੀ ਕੰਬਾਈਨ ਕੱਢਣ ਨੂੰ। ਚਲੋ ਨਿਬੜਿਆ ਕੰਮ ਆਪਣਾ ਡਰੰਮ ਨਾਲ, ਹੁਣ ਨਿਕਲ ਗਈ ਮਸ਼ੀਨ ਆਪਣੀ ਬਾਹਰ। ਆਣ ਦੇ ਆਣ ਦੇ ਕਰਦੇ ਕਰਦੇ ਮਸ਼ੀਨ ਆ ਚੱਲੀ ਆਪਣੀ ਬਾਹਰ। ਪੌੜੀ ਫਸ ਗਈ, D I D P D I P ਪਿਆ ਸੀਗਾ ਆਪਣਾ, ਉਹ 'ਚ ਪੌੜੀ ਫਸ ਗਈ। ਹੁਣ ਅੱਗੇ ਕਰਕੇ ਫਿਰ ਸੋਨੀ ਨੇ ਹੁਣ ਪੌੜੀ ਚੱਕਣੀ ਹੈ ਆਪਣੀ। ਚਲੋ ਪੌੜੀ ਚੱਕ ਕੇ ਆ ਪੱਪੂ ਨੇ ਸਪਰੈਡਰ ਚੱਕ ਕੇ ਪਿੱਛੇ ਕਰਿਆ। ਆਹ ਆਪਣੇ ਡਰੰਮ ਪਏ ਆ ਜੀ ਕਣਕ ਦੇ ਬੀਜ ਵਾਲੇ। ਚਲੋ ਪੌੜੀ ਚੱਕੀ ਗਈ ਉੱਪਰ, ਹੁਣ ਨਿਕਲ ਜਾਏਗੀ ਮਸ਼ੀਨ ਬਾਹਰ। ਮੌਸਮ ਮੌਸਮ ਮੀਂਹ ਜੇ ਪਈ ਗਏ, ਬੰਦੇ ਗਏ ਹੋਏ ਤੇ ਆਪਣੇ ਬਾਹਰ ਸੀਜ਼ਨ ਲਾਉਣ, ਹੁਣ ਆਏ ਆ ਇਹ ਵਿਚਾਰੇ। ਦੋ ਤਿੰਨ ਦਿਨ ਘਰਾਂ ਰੈਸਟ ਕਰੀ ਇਹਨਾਂ ਨੇ, ਫਿਰ ਆ ਗਏ ਅੱਜ ਮਸ਼ੀਨ ਦੀ ਰਿਪੇਅਰ ਵਾਸਤੇ। ਬਸ ਹਫ਼ਤੇ ਦਸ ਦਿਨ 'ਚ ਇਹਨਾਂ ਨੇ ਕਰ ਦੇਣੀ ਹੈ ਰਿਪੇਅਰ। ਦੇਖਣ ਲਈ ਅੱਗੇ ਆਪਣੇ ਬਲੌਗ ਆਉਣਗੇ ਜੀ, ਰਿਪੇਅਰ ਕਰਦੇ ਕਰਦੇ ਬਣਾਈ ਕਰਾਂਗੇ ਆਪਾਂ। ਚਲੋ ਮਸ਼ੀਨ ਨਿਕਲ ਗਈ ਆਪਣੀ ਬਾਹਰ। ਹੁਣ ਇਹ ਕਹਿੰਦੇ ਆ ਵੀ ਫੀਟਰ ਕੱਢਣਾ ਟਰਾਲੇ 'ਚ, ਟਰਾਲਾ ਵੀ ਕੱਢਣਾ ਪੈਣਾ ਬਾਹਰ। ਕ- ਟਰਾਲਾ ਆਪਣਾ ਦੂਏ ਸ਼ੈੱਡ 'ਚ ਖੜ੍ਹਿਆ, ਉੱਧਰ ਤੂੜੀ ਵਾਲੇ 'ਚ ਲਾਇਆ ਹੋਇਆ।
ਚਲੋ ਹੁਣ ਇੰਨੇ ਨੂੰ ਮੰਮੀ ਆ ਗਈ, ਰਹਿਮਤ ਉੱਠ ਗਈ ਮਸ਼ੀਨ ਦਾ ਖੜਕਾ ਸੁਣ ਕੇ। ਮੰਮੀ ਆ ਗਈ ਰਹਿਮਤ ਨੂੰ ਲੈ ਕੇ। ਰਹਿਮਤ ਕਹਿੰਦੀ ਮੈਂ ਮਸ਼ੀਨ 'ਤੇ ਬੈਠਣਾ। ਚਲੋ ਮੰਮੀ ਗਈ ਲੈ ਕੇ। ਹੁਣ ਰਹਿਮਤ ਬਿਠਾਈ ਮਸ਼ੀਨ ਦੇ ਉੱਪਰ, ਬੈਠ ਗਈ। ਰਹਿਮਤ ਨੇ ਕਰੀ ਪੂਰੀ ਮਸਤੀ ਐਨ, ਹੈਲੋ ਹਾਏ ਓਕੇ ਬਾਏ ਕਰਨ ਲੱਗ ਗਈ। ਰਹਿਮਤ ਸੀਗੀ ਖੁਸ਼ ਪੂਰੀ ਕੰਪੈਨ 'ਤੇ ਬਹਿ ਕੇ। ਚਲੋ ਧੰਨਵਾਦ ਜੀ ਅੱਜ ਦਾ ਬਲੌਗ ਦੇਖਣ ਵਾਸਤੇ। ਇਸੇ ਤਰ੍ਹਾਂ ਬਣੇ ਰਹੋ ਆਪਣੇ ਬਲੌਗ ਨਾਲ, ਆਪਣੇ ਚੈਨਲ ਨਾਲ। ਆਪਣੇ ਚੈਨਲ ਸਬਸਕ੍ਰਾਈਬ ਕਰਿਓ ਜੀ, ਸ਼ੇਅਰ ਕਰਿਓ, ਬੈਲ ਆਈਕਨ ਦਬਾ ਕੇ, ਤਾਂ ਕਿ ਨਵੀਂ ਨਵੀਂ ਵੀਡੀਓ ਆ ਸਕੇ। ਧੰਨਵਾਦ।